ਜਹਾਜ਼ ਉੱਡ ਗਿਆ।
ਇਹ ਆ ਵੀਰ ਜੀ ਪਾਪੜ।
ਓਏ ਆ ਪਾਪੜ ਮੋਟਰ ਜਿਹਾ ਲੱਗਾ ਰਹਿਣ ਦਿੰਦੇ ਆ। ਮੋਟਰਸਾਈਕਲ ਨਹੀਂ ਲੱਭਦਾ, ਕਿੱਥੇ ਲਾ ਲਿਆ?
ਭੱਜਦਾ ਐਵੇਂ ਤੈਨੂੰ ਆਖਾਂ, ਇਸ ਤੋਂ ਦੁਗਣਾ ਭੱਜਣ ਲੱਗ ਪਿਆ।
ਤੇਲ ਅੱਧ ਖਾਂਦਾ ਕਿ ਨਹੀਂ ਖਾਂਦਾ ਤੈਨੂੰ ਮੈਂ?
ਇੱਥੋਂ ਚਬਾਲ ਗਏ 250 ਦਾ ਹੋ ਗਿਆ।
ਸਤਿ ਸ਼੍ਰੀ ਅਕਾਲ ਪੰਜਾਬੀਓ, ਕੀ ਹਾਲ ਚਾਲ ਹੈ? Welcome to my our new vlog. ਅੱਜ ਦੇ ਦਿਨ ਤੋਂ ਅੱਜ ਦੇ ਵਲੌਗ ਦੀ ਹੁੰਦੀ ਸ਼ੁਰੂਆਤ। ਤੇ ਅੱਜ ਭਜਾਉਣ ਲੱਗੇ ਆ ਮੋਟਰਸਾਈਕਲ, ਜਿਹ 'ਚ ਕੱਲ੍ਹ ਗਲਾਰੀ ਪਵਾ ਕੇ ਲਿਆਂਦੀ। ਉਹ ਜਾਂਦਾ ਦੂਜਾ ਮੋਟਰਸਾਈਕਲ ਤੇ ਆਹ ਆਪਣੇ ਵਾਲਾ ਮੋਟਰਸਾਈਕਲ ਜਿੰਨਾ ਭਜਾਉਣਾ ਵਾ। ਤੇ ਭਜਾ ਕੇ ਵੇਖਦੇ, ਉਹ ਚੜ੍ਹ ਜਾਂਦਾ 100, 100 ਚੱਲ ਜਾਂਦਾ ਉਹ। ਭਜਾ ਕੇ ਵੇਖਦੇ ਆ ਕਿ ਕੱਟਦਾ ਕਿ ਨਹੀਂ ਕੱਟਦਾ ਉਹਨੂੰ। ਚਲੋ ਚੱਲਦੇ ਆਂ ਤੇ ਦਿਖਾਉਣੇ ਤੁਹਾਨੂੰ।
ਜਵਾਨੋ, ਗਲਾਰੀ ਪਾਈ ਅੱਜ ਬਾਜ ਦੀ, ਭਜਾ ਕੇ ਵੇਖਣ ਲੱਗੇ ਆ, ਵੇਖਨੇ ਕੀ ਕੰਮ ਆ। ਪਲਟੀਨਾ ਨਵਾਂ ਤੇ ਪੁਰਾਣੇ ਨਾਲ ਅੱਜ ਮੁਕਾਬਲੇ ਹੋਣਗੇ ਤਗੜੇ ਹੀ। ਆਉਣ ਲੱਗੇ ਨੌਜਵਾਨ। ਪਹਿਲਾਂ ਵੀ ਭਜਾਏ ਸੀ ਇੱਕ ਤੇ ਉਦੋਂ ਪਲਟੀਨਾ ਪਿੱਛੇ ਰਹਿ ਗਿਆ। ਅੱਜ ਵੇਖਨੇ ਕੀ ਚੱਕਰ ਬਣਦਾ। ਹਾਂ, ਇਹ ਬਾਜ ਹੈ ਮੇਰੇ ਮਿੱਤਰੋ, ਬਾਜ। ਹਾਂ, ਅੱਜ ਬਾਜ ਨਹੀਂ ਲੋਟ ਆਉਂਦਾ, ਸਿਰਾ ਕਰਾਉਂਦਾ ਗੱਭਰੂ ਅੱਜ। ਸਿਰਾ ਕਰਾਦਾ ਈ।
ਮੋਟਰਸਾਈਕਲ ਭਜਾ ਕੇ ਤੇ ਵੇਖ ਲਿਆ, ਭੱਜਦਾ। ਹੁਣ ਥੋੜ੍ਹਾ ਬਹੁਤਾ ਲਾਈਟਾਂ ਦਾ ਕੰਮ ਆ, ਉਹ ਕਰਾ ਲੈਂਦੇ ਆ। ਜੇ ਅੱਜ ਚੱਲ ਜਾਣਾ, ਅੱਜ ਕਰਾਉਣ ਚੱਲ ਜਾਣਾ ਤੇ ਕਰਾ ਕੇ ਲਿਆਉਣੇ ਆ। ਬਾਕੀ ਮੋਟਰਸਾਈਕਲ ਭੱਜਣ ਲੱਗ ਪਿਆ, ਗਲਾਰੀ ਚੇਂਜ ਕਰਾਂ, ਮਤਲਬ ਚੱਕਰ ਵੱਧ ਫੜ ਲਏ, ਗਰਾਰੀ ਛੋਟੀ ਆ। ਤੇ ਹੁਣ ਕੰਮ ਥੋੜ੍ਹਾ ਬਹੁਤਾ ਰਹਿ ਗਿਆ, ਬਾਕੀ ਭੱਜਦਾ। ਹੁਣ ਆਹ ਸੈੱਟ ਸੁੱਟ ਕਰਾਉਣ ਵਾਲਾ ਰਹਿ ਗਿਆ ਥੋੜ੍ਹਾ ਬਹੁਤਾ ਮੋਟਰਸਾਈਕਲ। ਜਿੰਨਾ ਸੋਚਿਆ ਉਹ ਤੋਂ ਵੱਧ ਹੀ ਭੱਜਦਾ ਥੋੜ੍ਹਾ ਜਿਹਾ। ਤੇ ਹੋਰ ਥੋੜ੍ਹਾ ਬਹੁਤਾ ਕੰਮ ਰਹਿੰਦਾ ਇਹਦਾ, ਵੇਖੋ ਕਰਾਉਣੇ ਆ ਤੇ ਜੋ ਜੋ ਰਹਿ ਗਿਆ। ਤੇ ਹੁਣ ਨਾ ਇੱਥੇ ਆਏ ਆ, ਮੇਰਾ ਕੰਮ ਆ ਕੈਂਡੀ ਖੋਲ੍ਹਣੀ। ਇਹਦਾ ਪਾਣੀ ਆਉਂਦਾ ਨਹੀਂ ਬਾਹਰ, ਕੈਂਡੀ ਭਰੀ ਆ ਤੇ ਪਾਣੀ ਨਹੀਂ ਆਉਂਦਾ, ਤੇ ਖੋਲ੍ਹਣ ਲੱਗੇ ਆ। ਤੇ ਉਹ ਭਜਾ ਭਜੂ ਲੈ ਆ। ਚੱਲ ਹੁਣ 2 ਮਿੰਟ 3 ਮਿੰਟ ਟਾਈਮ ਹੈਗਾ ਤੇ ਚਲੋ ਭਜਾ ਲੈਂਦੇ ਆ, ਵੇਖਦੇ ਆ ਕਿ ਕਿੰਨਾ ਭੱਜਦਾ ਭੁੱਜਦਾ, ਕੀ ਸਮਝ ਆਉਂਦਾ। ਤੇ ਕੈਂਡੀ ਦਾ ਕੋਈ ਸੁੱਚ ਨਹੀਂ ਨਾ ਹੈਗਾ?
ਓ ਇਧਰ ਵੇਖ, ਉਹ ਚੜ ਕੇ ਵੇਖ, ਚੜ ਕੇ ਵੇਖ,
ਬੱਲੇ ਬੱਲੇ ਬੱਲੇ, ਕੈਂਡੀ ਦਾ ਕੋਈ ਸੁੱਚ ਨਹੀਂ ਨਾ ਹੈਗਾ? ਉਹ ਪਰਾਂ ਦੇ, ਉਹ ਚੜਨ ਥਾਂ ਵੀ ਛੱਡੋ ਗਈ ਸਾਰੇ ਦੇ ਲਮਕੇ।
ਚੜ ਕੇ ਵੇਖ।
ਐਡੀ ਤੇ ਭਿੱਖੀ ਮੇਰੇ ਬਲਾਕ ਜੀ ਨੂੰ ਮੇਰਾ।
ਬੱਲਾ ਬੱਲਾ ਬੱਲਾ, ਇਹ ਨਿਕਲਣੀ ਨਹੀਂ ਨਾ ਪਾਸ਼ੋ।
ਮਾਰ ਵੀ ਨਹੀਂ ਸਕਦੇ ਆਪਾਂ।
ਓਏ ਹੋਏ ਹੋਏ।
ਬਾਕੀ ਖਰਾਬ ਹੋਏ ਨਹੀਂ ਉਹ।
ਨਹੀਂ, ਉਹ ਕਲੀ ਬਰਫ਼ ਦੇ ਤੇ ਮਾਰਨਾ ਫਿਰ ਨਹੀਂ ਕੋਈ ਚੱਕਰ।
ਓਏ, ਇਹ ਤੇ ਬਹੁਤਾ ਬਹੁਤਾ ਕੰਮ ਖਰਾਬ ਹੋਇਆ।
ਵੱਜ ਗਿਆ ਫੇਰ ਔਖਾ ਹੋਣਾ।
ਨਹੀਂ ਮੈਂ ਸੁਣ ਉਹ ਭੈਣ।
ਕੈਂਡੀਆਂ ਦੇ ਸੁੱਚ ਲਵਾਈਏ, ਕੈਂਡੀ ਦਾ ਸੁੱਚ ਲਵਾਈਏ ਤੇ ਇਹਨੂੰ ਬੰਦ ਬੂੰਦ ਕਰ ਦਿਆ ਕਰਾਂਗੇ।
ਜੋੜ ਵੀ ਖਾ ਦੇ ਲਾ ਤੇ।
ਜੋੜ ਜੂੜ ਤੇ ਲਾ ਤੇ ਆ, ਜੋੜ ਤੇ ਤੋੜ ਤੇ ਆ। ਉਹ ਨਹੀਂ, ਇਹ ਖਰਾਬ ਨਾ।
ਛੱਡਰੀ ਬਾਦ।
ਯਾਰ। ਹੈਂ?
ਬਰਫ਼ ਦੇ ਵੱਜੀ ਫੇਰ ਨਹੀਂ ਕੋਈ ਚੱਕਰ, ਜੇ ਥੱਲੇ ਵੱਜ ਗਈ ਫੇਰ ਔਖਾ ਹੋਣਾ ਕੰਮ।
ਉਹ ਧਿਆਨ ਨਾਲ ਓਏ।
ਆਪੇ ਰੱਖਾਂ ਦੂਜਾ।
ਆ ਤੇ ਬਹੁਤਾ ਜ਼ਿਆਦਾ ਹੀ ਕੰਮ ਖਰਾਬ ਹੋਇਆ। ਇਹ ਬਣਾ ਮੇਰੀ ਗੱਲ, ਇਹਨੂੰ ਠਾਂ ਕਰਕੇ ਰੱਖ ਆ ਇਹਨੂੰ, ਆ ਇਹਨੂੰ ਠਾਂ ਕਰਕੇ ਰੱਖ।
ਆਉਣ ਡਿਆ ਪਾਣੀ।
ਆਉਂਦੇ।
ਨਹੀਂ, ਰਹਿਣ ਦੇ ਪ੍ਰੀਤ।
ਨਹੀਂ, ਪਾਣੀ ਥੋੜਾ ਆਉਣਾ ਬਾਹਰ।
ਆ ਵੇਖੋ, ਉਹ ਜੰਮਿਆ ਹੀ ਗੰਦ ਜਾ ਆ ਬਾਬਾ ਪਾ ਪੀਣਾ ਹੀ।
ਭਾਜੀ, ਪਾਣੀ ਦੇ ਜਾਵੇ ਭਾਖੜ ਡੈ ਜਾਊ।
ਕਿੰਨਾ ਓਏ ਉਹਨੂੰ
ਉਦੋਂ ਆਂਦਾ ਮੈਂ ਠੰਡਾ ਲਿਆ ਬੋੜਿਆ ਠੰਡਾ।
ਠੰਡਾ ਵਿੱਚ ਕੋਲਡ ਕੋਲਡ ਪਾਣੀ ਲਾਓ ਕੋਲਡ।
ਓਏ, ਇਹਨੂੰ ਸਾਫ਼ ਕਰੀਏ ਯਾਰ।
ਗੁਰੂ ਕੀ ਫੇਰੀ ਕਰਾਂਗੇ।
ਗੁਜਰ ਕਰਦਾ ਗਲਾਸ ਭਰ ਕੇ ਨਾ ਰੋਟੀ ਦਾ ਰੱਖ ਕੇ ਕਰਦਾ, ਚਿੱਲ ਹੋ ਜੇ, ਚਿੱਲ ਹੋ ਜੇ ਠੰਡੇ ਪਾਣੀ ਨਾਲ।
1 hour later.
ਨਹੀਂ ਮਿੱਤਰਾ, ਕਰਾਉਣ ਵਾਲਾ ਵਾ ਤੇਰੀ ਆਵਾਜ਼ ਤੇਰੀ ਬਾਜੋ ਕਰ ਲਈ ਖਲੋ। ਓਏ, ਉਹ ਆਉਂਦੇ ਕਿ ਨਹੀਂ ਆਉਂਦੇ?
ਓਏ, ਇਹਨੂੰ ਨਾ ਦੱਸੀ ਓਏ।
ਅਸੀਂ ਆਏ ਹਾਂ ਮੇਲੇ।
ਰੌਲਾ ਪਾਉਣਾ ਹੀ ਓਏ।
ਹੈਲੋ।
ਤੇ ਚੱਲੇ ਆਂ ਵੀਡੀਓ ਬਣਾਉਣੀ ਗੱਡੀਆਂ ਦੀ, ਗੱਡੀ ਦੀ।
ਅਸੀਂ ਗੁਰਦੁਆਰੇ ਦੇ ਬਾਹਰ ਹੀ ਮਾਰੀਆਂ ਆਈਆਂ ਗੱਡੀਆਂ ਨਾਲ।
ਨਹੀਂ ਮਿੱਤਰਾ, ਬੰਦੇ ਵੀ ਆਪਣੇ ਆ ਗਏ। ਬੋ ਬੋ ਬੋ।
ਓਏ, ਏਸੀ ਨਹੀਂ ਛੱਡਿਆ ਮੈਂ ਤੇਜ਼ ਕਰ। ਚੱਲ ਵੀ ਜੱਟਾ।
2 ਮਿੰਟ ਚੀਜ਼ਾਂ ਖੋਲ।
ਤੇਜ਼ ਹੋ ਗਏ।
ਉਹ ਨਹੀਂ, ਹੋ ਜਾਣਾ ਸੈੱਟ ਹੋ ਗਈ। 2 ਮਿੰਟ ਉਹ ਕਰਦੇ ਤਾਂ। ਚਲੋ ਚੱਲੀਏ ਘਰ ਨੂੰ।
ਬਾਈ ਕਰ ਫੁੱਲ।
ਜਾਣ ਦੋ। ਆ ਬੋਲਾ ਜੀ, ਆ ਕੀ ਕਹਿਣਾ ਚਾਹੋਗੇ ਇਹਦੇ ਬਾਰੇ ਤੁਸੀਂ?
ਇਹ ਬੂਹੇ ਨਹੀਂ ਲਵਾਏ ਇਹਨੂੰ।
ਅੱਛਾ।
ਉਹਨੇ ਅਗਲੇ ਬੰਨੇ ਜੁਗਾੜ ਹੀ ਖੋਲਦਾ ਵੀ ਸਿੱਧੇ ਅੰਦਰ ਜਾਣ, ਸਿੱਧੇ
ਸਿੱਧੇ ਹੀ ਬਾਹਰ ਆਉਣ। ਇਹ ਆਪਾਂ ਡਾਉਣਾ ਜਾ।
ਸਹੀ ਗੱਲ ਆ, ਇੱਥੇ ਇੱਥੇ ਜਾਊਗੇ, ਇਹਦੇ ਤੇ ਬਾਰਡਰ ਤੇ ਜਾਣਾ ਇਹਦੇ ਨਾਲ।
ਘਲਾਉਂਦੇ ਖਲੋਇਆ ਖਲੋਇਆ ਘਲਾਉਂਦੇ ਤੈਨੂੰ।
ਉਹਨੇ ਬਾਰੀ ਖੋਲਣੀ ਨਾ ਪਵੇ, ਬਾਰੀ ਖੋਲਣ ਟਾਈਮ ਲੱਗਦਾ ਏ। ਉਹਨਾਂ ਡਾਇਰੈਕਟ ਹੀ ਵੱਡਾ ਰੱਖਿਆ, ਸਿੱਧੇ ਹੀ ਸਕੋਪ ਹੀ ਕਰਨਗੇ ਕੁਛ ਉਹ ਵੀ ਹੈ।
ਪਾਇਲਟ ਕੋਈ ਨਹੀਂ, ਕਿਤੇ ਲੈ ਜਾਂਗੇ ਪਾਇਲਟ ਨੂੰ। ਪਾਇਲਟ ਨੂੰ ਕੀ ਆ?
ਇਹ ਆਟੋ ਪਾਇਲਟ ਹੈ ਵੀਰੇ।
ਅੱਛਾ, ਥੱਲੇ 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 ਖਲੋ ਕੇ ਚਲਾਊ।
ਬਸ ਬਸ, ਫੋਨ ਤੋਂ ਚੱਲਣਾ।
ਇਹ ਰਿਮੋਟ ਕੰਟਰੋਲ ਅਸੀਂ ਪਿੱਛੇ ਕੰਟਰੋਲ।
ਫੋਨ ਵੀ ਪ੍ਰੀਤ ਦੇ ਫੋਨ ਨਾਲ।
ਬੱਲੇ, ਉਹ ਸੁਖਮਨ ਦਾ ਡ੍ਰੀਮ ਫੋਨ ਆ। ਨਹੀਂ ਸੁਖਮਨਾ, ਦੱਸ ਡ੍ਰੀਮ ਫੋਨ ਹੈ ਕਿ ਨਹੀਂ ਡ੍ਰੀਮ? ਜਹਾਜ਼ ਉੱਡ ਗਿਆ, ਜਹਾਜ਼ ਉੱਡ ਗਿਆ।
ਜਹਾਜ਼ ਉੱਡ ਗਿਆ ਇਹ।
ਸੁਖਮਨ ਜੀ, ਕੀ ਕਹਿਣਾ ਚਾਹੋਗੇ? ਆ ਜਾ ਜਹਾਜ਼।
ਇਤਨਾ ਇਤਨਾ ਰੱਖ ਦੇ।
ਆ ਜਹਾਜ਼।
ਚੱਲ ਛੱਡ ਵੀ ਉਹਨੂੰ।
ਇਹ ਵੀਰ ਜੀ ਆਪਾਂ ਲਵਾਈਏ ਨਵਾਂ।
ਨਹੀਂ ਨਹੀਂ, ਆਪਾਂ ਮੂੰਹ ਬਦਲਤਾ ਗਾਂ ਨੂੰ ਪਤਾ ਨਹੀਂ ਲੱਗਣਾ।
ਵੱਡਾ ਲਾਉਣਾ ਹੁਣ ਕਾਰਗੋ।
ਵੱਡਾ ਲਾਉਣਾ।
ਛੱਤ ਤੇ ਲਵਾ ਲਾ।
ਜਿੱਦਾਂ ਮਰਜ਼ੀ ਚੱਲ ਜਾ ਕਰੀ।
ਉੱਤੇ ਤਾਂ ਹੀ ਲਵਾ ਲਾ ਫਿਰ।
ਗੱਡੀ ਉੱਡੀ ਜਾਇਆ ਕਰੀ।
ਹਾਂ।
ਤੇ ਤੂੰ ਸਾਰੇ ਲਾ ਤਾਂ ਪਰਲੇ ਬੰਨੇ ਡੂੰਘੀਆਂ ਬਣੀਆਂ ਪੈਲੀਆਂ।
ਦੱਸ। ਚਲੋ ਚੱਲਦੇ ਆ ਘਰੇ ਤੇ ਮਿਲਦੇ ਆ ਤੁਹਾਨੂੰ।
ਲੈ ਵੀ ਮਿੱਤਰਾ, ਵੀਡੀਓ ਦੀਆਂ ਹੁੰਦੀਆਂ ਤਿਆਰੀਆਂ। ਆਹ ਵੀਰ ਦੀ ਵੀਡੀਓ ਬਣਾਉਣੀ ਤਾਂ ਉਹ ਵੀਰ ਬਣਾਉਣ ਲੱਗਾ ਈ। ਆਪਾਂ ਵਿੱਚ ਗੱਡੀ ਦੇ ਬੈਠੇ ਆ ਫਿਰ ਤੇ ਏਸੀ ਛੱਡੇ ਆ।
ਹਾਂਜੀ, ਅਸੀਂ ਵੀਡੀਓ ਬਣਾਉਣ ਆਏ ਆ।
ਵੇਖ ਵੀਡੀਓ ਦੀਆਂ ਤਿਆਰੀਆਂ, ਉਧਰੇ ਮੂੰਹ ਸਿਰ ਬੰਨ ਕੇ ਬੈਠੇ
ਅਵੜ ਹੋ ਗਿਆ ਜੀ।
ਆ ਇੱਧਰ।
ਨਾਲ ਇਹ ਗਾਲਾਂ
ਚਲੋ ਕੋਈ ਨਹੀਂ, ਆ ਉਧਰ ਹੈ। ਚੱਲ ਚੱਲ, ਲੈ ਵੀ ਜੱਟਾ, ਬਣ ਗਿਆ ਵੀਡੀਓ। ਚਲੋ ਮਿਲਦੇ ਆ ਫਿਰ ਵੀਡੀਓ ਬਣਾ ਕੇ। ਓਕੇ ਜੀ। ਲੈ ਵੀ ਜੱਟਾ, ਚੱਲ ਪਈਆਂ ਤਿਆਰੀਆਂ ਉਧਰ। ਹੈ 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 ਕੱਸ ਵੀਡੀਓ ਦਾ ਹੈ ਕੱਸ। ਆਪਾਂ ਟੌਰ ਨਾਲ ਏਸੀ 'ਚ ਬੈਠੇ ਆ, ਨਾ ਕੋਈ ਹਿਚਕ ਨਾ ਕੋਈ ਝਿਜਕ, ਨਿਆਰੇ ਲੈਣੇ ਜ਼ਿੰਦਗੀ ਦੇ, ਐਵੇਂ ਮੋਟਰਸਾਈਕਲਾਂ ਦੇ ਖਪੰਦੇ ਹੀ।
ਯਾਰ ਇਹ ਲੈਣੇ
ਵੇਖ ਕੱਸ, ਵੇਖ ਵੇਖ। ਆ ਵੀਡੀਓ ਬਣਾ ਕੇ ਹੋ ਗਏ ਵਿਹਲੇ।
ਚੱਲ ਆ ਗਿਆ।
ਹਾਂ, ਹੋ ਗਏ ਜੇ ਵਿਹਲੇ?
ਹੋ ਗਏ, ਹੋ ਗਏ।
ਬਾਅਦ ਚ ਵੇਖਦੇ ਹਾਂ ਬਇਓ ਮੋਟਰਸਾਈਕਲ ਆਓ।
ਚਲੋ ਲਾਇਆ ਬੋੜਾ ਮੋਟਰਸਾਈਕਲ ਘਰੇ ਲਾ ਗਿਆ। ਚੱਲ
ਐਵੇਂ ਮਿੱਤਰਾ ਬਣ ਗਈਆਂ ਵੀਡੀਓ ਬੜੀਆਂ ਤੇ ਹੁਣ ਅਸੀਂ ਚੱਲੇ ਆ ਬਾਸ ਫੇਰ ਮੇਲੇ ਜਿੱਥੋਂ ਆਏ ਹਾਂ
ਬੜੀਆਂ ਬੜੀਆਂ
ਬੈਕ ਟੂ ਮੇਲੇ,
ਮੇਲੇ।
ਵਿਅਕਤੀ ਸਿੱਖੀ
ਬੈਕ ਟੂ ਮੇਲੇ, ਬਾਬਾ ਵੀਰ ਸਿੰਘ ਜੀ ਨਰੰਗਾਬਾਦ ਵਾਲਿਆਂ ਦੇ ਮੇਲੇ।
ਕਿੱਥੇ? ਤੇ ਚਲੋ ਚੱਲਦੇ ਆ, ਮਿਲਦੇ ਆ,
365 ਵੇਲੇ ਜਿਹੜੇ ਲੱਗਦੇ ਆ ਮੇਰੇ ਪੁੱਤ।
ਵੀਰ ਜੀ, ਡਾਟਾ ਆਫ ਹੈ ਤੁਹਾਡਾ?
ਕੋਈ ਨਹੀਂ ਵੀਰ ਜੀ, ਬਹੁਤ ਸੌਰੀ।
ਮਿਲਦੇ ਆ ਤੁਹਾਨੂੰ। ਸਨੈਪਾਂ ਸਨੂਪਾਂ ਪੈ ਰਹੀਆਂ।
ਓਏ, ਡਾਟਾ ਆਫ ਕਰਕੇ ਸਨੈਪਾਂ ਪੈ ਰਹੀਆਂ ਏ, ਉਹ ਖਾ ਨਾ।
ਸਨੈਪ ਵੇਖੀ, ਆਫ
ਵੇਖੀ ਗਾੜੀ ਮੋਟਰਸਾਈਕਲ ਚੋਰੀ
ਕਰਕੇ ਸਨੈਪਾਂ ਪੈ ਰਹੀਆਂ।
ਇਹ ਆਫ ਕਰਕੇ ਮੋਟਰਸਾਈਕਲ ਵਾਲਾ ਆਫ ਕਰਦੀ।
ਆਹੋ ਸਾਡੇ ਪਿੰਡ ਦੇ।
ਵਾਹਿਗੁਰੂ ਬਾਬਾ ਵੀਰ ਸਿੰਘ ਸਾਹਿਬ ਨਾਲ ਬਾਬਾ ਜੀ ਏਦਾਂ ਕਰਨ ਡਿਆ ਪੈਂਦੇ।
ਤੇ ਉਹ ਤਾਂ ਕਰਨਾ ਪੈਂਦਾ ਜਿੰਨਾ ਕਿ ਭਜਾਉਣਾ।
ਹਾਂ, ਗੁੱਡੀ ਤੇ ਆਏ ਹੋਣਗੇ ਆਪਣੇ ਨਾਲੋਂ ਲੱਦ ਕੇ ਚਾਰ ਜਣੇ ਇੱਕੋ ਮੋਟਰਸਾਈਕਲ ਤੇ ਚਾਚਾ, ਚਾਰ ਜਣੇ ਇੱਕ ਮੋਟਰਸਾਈਕਲ ਤੇ ਵੀ ਸ਼ਹਿਰੋਂ।
ਬੱਲਾ ਬੱਲਾ, ਬਹੁਤ ਹੀ ਲਾਗੂ ਨਹੀਂ ਆ।
ਆਹੋ, ਉਹ ਮਹਾਰਾਜ
ਸ਼ਹਿਰ ਦੇ ਆ, ਇੱਥੋਂ ਦੇ ਨਹੀਂ ਆ, ਸ਼ਹਿਰ ਦੇ ਆ।
ਸ਼ਹਿਰ ਦੇ ਆ ਇੱਥੇ
ਆਹੋ, ਕੋਈ ਚੱਕਰ ਨਹੀਂ
ਤੂੰ ਵੀਡੀਓ ਬੰਦ ਕਰ ਲਾ
ਤੇ ਉੱਥੇ ਕਿਹੜਾ ਆਪਾਂ ਨਾਂ ਲੈਣ ਦੇ।
ਯਾਰ ਤੈਨੂੰ।
ਓਏ।
ਹੁਣ ਫੋਨ ਆ ਗਿਆ।
ਹੈਲੋ,
ਆਵੇ ਆ ਗਈ, ਆਵੇ ਆਪਾਂ ਭੱਠਾ ਲੰਘ ਗਏ ਆ।
ਮੋਟਰਸਾਈਕਲ ਨਹੀਂ ਲੱਭਣ ਦਿਆ। ਮੋਟਰਸਾਈਕਲ ਲਾਇਆ ਕਿੱਥੇ?
ਇਹ ਆ ਵੀਰ ਜੀ ਇਹ ਆ ਵੀਰ ਜੀ ਪਾਪੜ,
ਓਏ ਆ ਪਾਪੜ, ਮੋਟਰਸਾਈਕਲ ਨਹੀਂ ਲੱਭਣ ਦਿਆ, ਲਾਇਆ ਕਿੱਥੇ?
ਇਹ ਆ
ਉਹ ਕਿੱਥੇ ਲਾਇਆ ਈ?
ਪਾਪੜ ਗੈਂਗ, ਪਾਪੜ ਗੈਂਗ, ਪਾਪੜ ਗੈਂਗ।
ਇਹ ਆ ਪਾਪੜ ਗੈਂਗ।
ਮੋਟਰਸਾਈਕਲ ਲੱਭਣ ਨਹੀਂ ਦਿਆ।
ਪਹਿਲਾਂ ਮੋਟਰਸਾਈਕਲ ਲਾ ਗਏ ਆ।
ਆਏ ਨੇ ਚਲੋ ਗੱਡੀ ਤੇ ਵੀਡੀਓ ਵੀਡੀਓ ਬਣਾਉਣ ਗਏ ਆ, ਚੱਲ ਮੋਟਰਸਾਈਕਲ ਤੇ ਇੱਥੇ ਲੱਗਾ, ਚੱਲ ਲੱਗਾ ਰਹਿਣ ਦਿੰਦੇ ਆ। ਮੋਟਰਸਾਈਕਲ ਨਹੀਂ ਲੱਭਣ ਦਾ, ਕਿੱਥੇ ਲਾ ਲਿਆ? ਉਹ ਲਾਇਆ ਕਿੱਥੇ ਲੱਭਣ ਨੂੰ ਇਹ ਵੀ ਨਹੀਂ ਪਤਾ। ਚੱਲ
ਮੋਟਰਸਾਈਕਲ ਪਤਾ ਹੀ ਕਿਹੜਾ ਏ?
ਆ ਸਪਲੈਂਡਰ ਆ 27 26।
ਅੱਛਾ, 27 26। ਐਡੀ ਦੂਰ ਆਇਆ ਹੈਗਾ ਤੂੰ?
ਉਹ ਲੱਗਾ, ਉਹ ਲੱਗਾ ਤਾਂ ਨੂੰ ਮੂੰਹ ਕਰਕੇ, ਉਹ ਤਾਂ ਨੂੰ ਮੂੰਹ ਕਰਕੇ ਕਿ ਨਹੀਂ ਆਵੇ।
ਹਾਂ, ਉਹ ਲੱਭਣ ਡਿਆ ਪਹਿਲੀਆਂ ਗਲੀਆਂ 'ਚ।
ਉਹ ਕਿੱਥੇ ਲੱਭਣ ਦਿਆ ਵੇ?
ਨਹੀਂ ਚਾਚਾ, ਲਾਈਨ ਪੈਪ ਹੁਣ ਉਹ ਤੋਂ ਤੁਸੀਂ।
ਕੀ ਕਹਿਣਾ ਚਾਹੋਗੇ?
ਐਨੂੰ ਤੁਰਿਆ ਏ, ਐਨੂੰ ਤੁਰਿਆ ਏ ਵੀ
ਓਏ, ਉਦੋਂ ਹੀ ਮੋਟਰਸਾਈਕਲ ਨਹੀਂ ਹੈਗੇ, ਉਹ ਮਖੀਰ ਜਿਹਾ ਹੀ ਹੋਇਆ।
ਹੈਂ। ਬਚੋ ਵੀਰ ਜੀ, ਜਿੰਨਾ ਨਸ਼ੇ ਤੋਂ ਬਚਾ ਹੁੰਦਾ ਬਚਾ ਕਰੋ।
27 26 ਪੈਸੇ ਹੋਰ ਰੱਖੇ
ਰੋਜ਼ ਉੱਥੇ ਆ, ਨਸ਼ੇ ਤੋਂ ਬਚਾ ਕਰੋ, ਨਸ਼ਿਆਂ ਤੋਂ ਬਚੋ ਵੀਰ ਜੀ।
ਆਈ ਆ ਕੱਢ, ਚਲੋ ਚੱਲਦੇ ਆ ਘਰੇ।
ਨਾਲੇ ਆਪ ਬਚੋ, ਨਾਲੇ ਪੰਜਾਬ ਨੂੰ ਬਚਾਓ ਵੀਰ ਜੀ। ਖਲੋ ਜਾਓ ਵੀਰ ਜੀ।
ਆਏ ਆ ਪੱਧਰੀਓ ਮੇਲੇ ਤੋਂ। ਤੁਸੀਂ ਕਿੱਥੋਂ ਆਏ ਵੀਰ ਜੀ?
ਪੱਧਰੀਓ
ਨਹੀਂ ਵੀ ਇਸ ਤਰ੍ਹਾਂ ਹੀ ਕਿਤੇ
ਪੱਧਰੀ ਹੋਣੀ ਆਏ।
ਪੱਧਰੀ ਕੰਨ ਨੰਗਰਿਆਂ ਨੂੰ ਕੋਈ ਵੇਖਿਆ
ਲਾਲੋ ਕੋ ਪੱਧਰੀ ਕਿਤੇ ਚਲੇ ਗਏ।
ਪੱਧਰੀ ਵਾਲਾ ਮੋਟਰਸਾਈਕਲ ਨਹੀਂ ਸਾਡਾ ਚੱਲਿਆ।
ਮੈਂ ਤੈਨੂੰ ਹੁਣੇ ਦੱਸ ਦਿੰਦਾ ਵਾਂ, ਮੈਂ ਚਲਾਕ ਕਰ ਰਿਹਾ ਵਾਂ, ਪਾਸੇ ਹੋ ਜਾ। ਤੈਨੂੰ ਮੈਂ ਹੁਣੇ ਦੱਸੂ ਵੀ ਕਿੱਥੋਂ ਆਇਆ।
ਆ ਫੇਰ ਲਿਖਾਇਆ ਇਹਨਾਂ ਵਾ ਚੀਮਾ
ਤੇ
ਉਹ ਆਂਦੇ ਹੁੰਦੇ ਨਾ ਬਲੌਗ ਤੇ ਕਹਿੰਦਾ ਕੀ ਬਣਾਉਣਾ।
ਅੱਜ ਇਹਨੇ ਲੱਸੀ ਵੱਧ
ਇਹਨਾਂ ਇਹ ਤੈਨੂੰ ਇੱਕ ਹੋਰ ਗੱਲ ਦੱਸਾਂ, ਇਹ ਤੇਲ ਵੀ ਕੱਢਿਆ ਈ।
ਤੇ 450 ਦਾ ਪਾਇਆ ਹੀ
ਮੈਨੂੰ ਵੇਖ ਲੈਣ ਤੇ ਮੈਨੂੰ ਪਤਾ ਸਵੇਰੇ
450।
450।
450 ਦਾ ਪੋਇਆ ਲਾ ਕੇ ਵੇਖੀ, 450 ਵਾਲਾ ਹੈਗਾ।
ਮੈਂ ਜਿੰਨਾ ਸਵੇਰੇ ਪਿਆ ਮੈਂ ਉਹਨਾਂ ਲਾਉਣਾ ਇਹ ਮਜ਼ਾਕ।
ਆਹ ਕੀ ਕਰਦਾ ਯਾਰ ਮੋਟਰਸਾਈਕਲ, ਪਹਿਲਾਂ ਤੂੰ ਦੱਸ। ਆ
ਇਹ ਵੀਰ ਜੀ ਇਹਦੀ ਸਰਵਿਸ ਕਰਾਉਣ ਵਾਲੀ ਕਰਾਈ ਆ।
ਤੇ ਕਰਾਓ ਫਿਰ, ਅਸੀਂ ਕਰਾਉਣੀ ਆ।
150 ਦਾ ਚਬਾਲੋ ਪਵਾ ਕੇ ਲਿਆਈ, ਹੁਣ ਵੇਖ ਲਾ।
ਸਬੂਤ।
ਬੂਦਾ ਪੰਪ ਤੇ ਚੱਲੀ ਵੱਧ ਛਿਣਕਦਾ ਹੀ।
ਦੱਸ ਉੱਤੋਂ ਉੱਤੋਂ ਤੱਕ ਆਉਂਦੇ ਹੀ।
ਸਹੀ ਆ।
ਨਹੀਂ ਖਾਂਦਾ ਵੱਧ ਕੇ ਨਹੀਂ ਖਾਂਦਾ, ਤੂੰ ਆਪਦੇ ਮੂੰਹ ਨਾਲ ਦੱਸੀ।
ਤੈਨੂੰ ਮੈਂ ਦੱਸ ਦੇਣਾ, 250 ਦਾ ਜਾਂਦੇ ਪਾਇਆ ਸੀ ਤੇ 150 ਦਾ ਹੁਣ ਪਾਇਆ ਸੀ।
450 ਦਾ।
ਵੱਧ ਖਾਂਦਾ ਕਿ ਨਹੀਂ ਖਾਂਦਾ? ਤੈਨੂੰ ਮੈਂ
ਮਾਮਾ ਇੱਥੋਂ ਝਬਾਲ ਗਏ, 250 ਦਾ ਹੋ ਪਿਆ
ਇਹਨੂੰ ਮੈਂ ਪਹਿਲੇ ਕਹਿ ਕੇ ਘੱਲਿਆ, ਮੈਂ ਇੰਨੇ ਨਹੀਂ ਕਾਰ ਕੱਢਣੀ।
ਇਹ 'ਚ 200 ਦਾ ਪਾਇਆ ਹਜੇ ਤੱਕ ਹੈਗਾ ਜੀ, ਤੇ ਇਹ 'ਚ 450 ਦਾ ਪਾਇਆ ਜੀ।
ਤੂੰ ਰੱਖੇ ਤੇਲ ਦੇ
ਚੱਲ ਘਟਾਇਆ।
ਪੈਸੇ ਲਾਏ ਦਾ ਪਤਾ ਤਾਂ ਲੱਗਦਾ ਨਾ ਵੀ ਲੱਗੇ ਆ।
ਬਸ
ਓਏ
ਮਾਸੀ ਦੇ ਗੁਹਾਰੇ ਲਵਾਏ।
ਲੈ
ਆਹ ਉਧਰ ਵੇ ਪੈਂਟ ਕੋਟ ਠੋਕਿਆ ਵੇ ਕਿੱਡਾ
ਮਾਮਾ, ਇਹ ਸਰਬਾਲਾ ਬਹਾਨਾ ਹੁੰਦਾ, ਲਾਲ ਬੰਨੀ ਆ।
ਲਾਲ ਬੰਨਿਆ ਉਹ।
ਮੇਰਾ ਰੱਬ ਦੀ ਦਾ
ਨਹੀਂ ਨਹੀਂ, ਭਾਈ ਦਾ ਭੂਦਾ ਨਹੀਂ ਹੋਣਾ।
ਭੱਜਦਾ ਐਵੇਂ, ਤੈਨੂੰ ਆਖਾਂ ਇੱਥੋਂ ਦੁਗਣਾ ਭੱਜਣ ਲੱਗ ਪਈ। ਫੋਨ ਫੜਾਈ, ਰੀਲ ਬਣਾਈ ਕੋਈ ਵਧੀਆ।
ਬਸ ਤੇਲ ਜ਼ਿਆਦਾ ਖਾਂਦਾ ਵਾ।
ਕਿਹੜੀ ਕਿਹੜਾ ਕਿਹੜਾ ਭਾਈ ਦਾ?
ਆਓ ਭਜਾ ਕੇ ਵੇਖੀਏ।
ਉਹ ਰਹਿਣ ਦੇ, ਉਹ ਚੱਲ ਓਏ, ਤੂੰ ਐਵੇਂ ਪਖੰਡੇ ਮਿੰਟ ਨਹੀਂ ਕਰਦਾ, ਭਜਾ ਕੇ ਵੇਖੀਏ।
ਗੱਲ ਸੁਣ, ਉਹਨੇ ਭਜਾਉਣਾ ਨਹੀਂ ਆ। ਓਏ ਚਲਾਉਂਦੇ ਆ, ਵੀਡੀਓ ਬਣਾਉਣੀ ਆ, ਵੀਡੀਓ ਬਣਾਉਣੀ।
ਤੇਲ ਤੇ
ਚਲ ਆਓ ਵੀਡੀਓ ਬਣਾ ਕੇ ਲਈਏ ਦੋਵਾਂ ਦੀ।
ਉਹ ਖੜ ਜਾ, ਕੋਈ ਨਹੀਂ ਬਣਾ ਲੈਨੇ ਆ। ਤੇਲ ਤੇ ਘਰੇ ਖਲੋਤੇ, ਤੈਨੂੰ ਪੂਰਾ ਆਉਣ ਦਿਆ ਤੇ ਭਜਾ ਕੇ ਲਈ।
ਤੇਲ ਮੈਂ ਤੈਨੂੰ ਦੱਸਿਆ 450 ਦਾ ਪਾਇਆ ਸੀ ਤੇ ਇਹ ਚ 200 ਦਾ ਹਿਸਾਬ ਲਾ ਲਾ।
ਚਲੋ ਯਾਰ ਭਜਾ ਕੇ ਵੀਡੀਓ ਬਣਾਈਏ।
ਆ ਭਜਾ ਕੇ ਵੀਡੀਓ ਬਣਾਉਣੀ ਆ ਇੱਥੇ ਬਣਾ ਬੱਕਰਾ ਬਹਿ।
ਇਹਨਾਂ ਭਜਾਉਣੀ ਆ ਵੇ ਬੜਾ।
ਬੰਦ ਕਰ ਲਾ ਭਰਾ।
ਇਹ ਨਹੀਂ ਭੱਜਦਾ।
ਵੇਖਿਆ ਭਜਾ ਕੇ ਗੰਦਾ ਮੋਟਰਸਾਈਕਲ ਸੌਖੀ
ਓਏ
ਕੱਲੇ ਨਾ ਕੱਲਾ
ਨਵਾਂ ਮੋਟਰਸਾਈਕਲ।
ਹਾਂ ਓਏ
ਆ, ਕੱਲੇ ਨਾ ਕੱਲਾ ਭਜਾਈਏ।
ਹਾਂ,
ਚੱਲ ਆ ਬਣੇ ਵੀਡੀਓ
ਚੱਲ ਵੀਡੀਓ ਵੀਡੀਓ ਬਣਾ ਲੈਣਾ ਯਾਰ ਬੜਾ ਲੋਟਰ
ਕਿੱਥੇ ਬਣਾਉਣਾ?
ਚੱਲੀਏ ਮੇਲੇ ਵੀ ਜਾਂਦੇ ਆ।
ਨਹੀਂ ਵੀਰ, ਤੁਰੇ ਆਏ ਆਂ ਅਸੀਂ ਹੁਣੇ।
ਕਿੱਥੋਂ ਆਉਂਦਾ ਵਾ?
ਮੇਲੇ ਚੱਲੀ ਜਾਂਦਾ।
ਕਿਹੜੇ ਮੇਲੇ? ਨਹੀਂ ਵੀਰੇ, ਤੁਸੀਂ ਸਵੇਰ ਤੇ ਮੇਲੇ ਵੇਖਣ ਦੇ ਜੇ।
ਪੱਧਰੀ ਆਪਾਂ ਉੱਥੋਂ ਆਏ ਆ।
ਨਹੀਂ, ਤੂੰ ਮੇਰੀ ਗੱਲ ਸੁਣ, ਤੂੰ ਅਸੀਂ ਨਾ
ਉਦਾਂ ਇੱਕ
ਫੱਕ ਫੱਕ ਹੋ ਗਿਆ, ਬੰਦ ਹੋ ਗਿਆ।
ਘਰੋਂ ਇਹਨਾਂ ਨੂੰ ਤੁਰ ਲੱਗਿਆ, ਪਹਿਲਾਂ ਆਖਿਆ ਕਿ ਤੇਲ ਬੜਾ ਖਾਂਦਾ ਇਹਦਾ, ਨਾ ਖੜਿਓ। ਦੱਸ ਕਿੰਨਾ ਕਿੰਨਾ ਪਵਾਇਆ?
500 ਦਾ ਪਿਆ
ਪਹਿਲੋਂ 50 ਦਾ ਘਰੋਂ ਪਵਾਇਆ ਤੇ 200 ਦਾ ਪੈਟਰੋਲ ਪੰਪ ਤੋਂ, ਫੇਰ ਉੱਥੇ ਬੰਦ ਹੋ ਗਿਆ, ਫੇਰ 50 ਦਾ ਪਵਾਇਆ ਉੱਥੋਂ ਪਿੰਡੋਂ ਉਹਨਾਂ
ਹਾਂ,
ਤੇ 150 ਦਾ ਹੁਣ ਪਾ ਕੇ ਲਿਆਂਦਾ ਜੀ।
ਦੇ, ਤੇ 150 ਦਾ ਹੁਣ ਪਵਾ ਕੇ ਲਿਆਏ।
ਇਹਨੂੰ ਮੈਂ ਆਖਿਆ ਪਹਿਲੇ ਤੁਰ ਲੱਗਿਆ, ਮੈਂ ਕਿਹਾ ਮੋਟਰਸਾਈਕਲ ਦਾ ਤੇਲ ਬੜਾ ਖਾਣਾ ਈ, ਫਾਇਦਾ ਕੋਈ ਨਹੀਂ।
ਇਹਨਾਂ ਚੰਗਾ
ਆਂਦਾ ਕੋਈ ਨਹੀਂ, ਮੈਂ ਪਵਾ ਲੂ ਤੇਲ।
ਇਹ 200 ਦਾ ਪਾਇਆ ਤੇ ਤੱਕ ਐ ਇਸਲਾ ਮਾਰਨ ਦੇ।
ਖਾਲੀ ਖਲੋਤਾ ਘਰੇ ਫੱਕੀਆਂ ਡਾਉਂਦਾ, ਚੱਲਿਆ ਕੀ ਕੋ ਬਣਾਊਗਾ।
ਉਹ ਨਹੀਂ, ਚੱਕਰ ਭਲਾ ਕੀ ਆ, ਉਹਦਾ ਤੇਲ ਵੀ ਖੋਲਿਆ, ਰੇਸ ਉਹਨੇ ਉਧਰ ਘਟਾਤੀ ਆ, ਰੇਸ ਵੀ ਖੋਲਣੀ ਆ।
ਉਹ ਭੱਜਦਾ ਵਧੀਆ।
ਸਵੇਰੇ ਵਿਹਲਾ ਵਾਂ,
ਮੈਂ ਨਾ
ਉਹ ਲਾਈਟਾਂ ਲਵਾ ਲਈ ਆ ਯਾਰ।
ਲਾਈਟਾਂ ਲਵਾ ਲਈਏ।
ਇਹਨੂੰ ਮੈਂ ਕਹਿੰਦਾ ਮੈਂ ਘਰੇ ਲਾ ਲਈ ਜਾਂਦੇ ਉਹਨਾਂ
ਐ ਖੜਨਿਆ ਫੱਕ ਫੱਕ। ਇਹ ਕੌਣ ਚਲਾਉਂਦਿਆ ਸੀ? ਆ ਚਲਾਉਂਦੇ ਭਾਵੇਂ ਆਹੋ ਜੀ ਬੰਦ ਹੋਇਆ ਤੇ ਮੈਂ ਕਿਹਾ ਸਾਲੇ ਇੰਜਨ ਸੀਲ ਮਾਰ ਗਿਆ ਜੀ।
ਆੜਾ ਆੜਾ ਨਹੀਂ ਆਹ ਹੀ।
ਮੈਂ ਕਿਹਾ ਹੋ ਗਿਆ ਘਟਾ ਤੇ ਮੈਂ ਕਿਹਾ ਹੁਣ ਕੀ ਕਰਾਂਗੇ?
ਨਹੀਂ ਨਹੀਂ, ਉਹ ਮੁੰਡਾ
ਨਹੀਂ, ਇੰਜਨ ਨੇ ਸੀਲ ਮਾਰਦਾ, ਸੀਲ ਤੇ ਨਹੀਂ ਮਾਰਦਾ,
ਟੈਂਕੀ ਲਾ ਕੇ ਵੇਖੀ, ਚੂਲੀ ਵੀ ਨਹੀਂ ਹੈਗਾ।
ਉਹ ਟਾਇਰਾਂ ਨੂੰ ਕੀ ਕੀਤਾ, ਸੱਚੋ ਸੱਚ ਦੱਸੀ। ਆ ਕੀ?
ਫਿਰ ਐਵੇਂ ਆਖਿਆ ਸੜਕ ਬਣਦੀ ਇਧਰੇ ਲੁੱਕ ਪਈ ਉੱਡ ਉੱਡ ਕੇ ਅਸੀਂ ਤੇ ਤੱਤੀ ਸੜਕ ਤੋਂ ਇਧਰੇ ਆ ਇਧਰੇ ਲੁੱਕ ਵਿੱਚ
ਇੱਕ ਤੁਹਾਡਾ ਭਾਜੀ ਸ਼ੌਕਰ ਅਗਲਾ
ਟਾਇਰ ਲੂਸ ਲੈਣੇ
ਓ ਵੀਰ ਜੀ ਇੱਧਰ
ਸ਼ੌਕਰ
ਉਹ ਮੈਂ
ਬੋਝਾ ਵੇਖੋ ਵੇਲੋ ਵਿੱਚੋਂ
ਤੁਹਾਡਾ।
ਚੱਲ
ਲੋਕਣਾ ਭਰਿਆ।
ਅਧਰੇ ਮਾਮਾ ਲੋਕ ਚੰਬੜੇ।
ਤੇ ਤੁਸੀਂ ਚਾਚਾ, ਤੇ ਤੁਸੀਂ ਵੇਖ ਕੇ ਲੰਘਾਉਂਦੇ ਤੇ।
ਗਿੱਲੀ ਸੜਕ, ਤੱਤੀ ਸੜਕ।
ਮਾਮਾ ਹੁਣ ਅਸੀਂ ਕੀ ਬਾਣਾ ਥਾਈ ਲਗਾ ਦਿੰਦੇ।
ਹੁਣ ਆ ਜਿਹੜਾ ਵਾ ਨਾ ਮੌਸਮ, ਇਹ ਮੋਟਰਸਾਈਕਲ ਭਜਾ ਕੇ ਨਾ ਕੱਢੋ ਸੜਕਾਂ ਤੋਂ, ਟਾਇਰ ਬੜੇ ਉਤਰਦੇ ਆ।
ਨਹੀਂ, ਮੇਰੀ ਗੱਲ ਸੁਣ, ਦੂਜਾ ਇਹ ਉਹ ਤੂੰ ਮਗਰਲਾ ਟਾਇਰ ਬਹੁਤਾ ਭੈੜਾ ਏ ਆਪਦਾ, ਤੂੰ ਵੀ ਪਵਾ ਲਾ ਅਗਲਾ ਟਾਇਰ।
ਚਾਚਾ ਇੱਧਰ ਵੇਲਾ ਤੇਰੇ ਵਾਲੇ ਤੇ
ਮਗਰਲਾ ਪਵਾਇਆ, ਬਸ ਮਗਰਾੜ ਹੀ ਬਣਾਉਣਾ।
ਤੇ ਚਲੋ ਚੱਲੀਏ।
ਚਲੋ ਚੱਲਦੇ ਆ ਤੇ ਮਿਲਦੇ ਆ। ਮੋਟਰਸਾਈਕਲ ਭਜਾ ਕੇ ਆਏ ਹਾਂ, ਭੱਜਦਾ ਵਾਧੂ ਆ। ਉਹਨਾਂ ਨੇ ਵੀ ਖੜਿਆ, ਚਲੋ ਉਹਨਾਂ ਦਾ ਤੇ ਉਹਨਾਂ ਮੈਂ ਪਹਿਲਾਂ ਜਾਣ ਕੇ ਆਖਿਆ ਕਿ ਤੇਲ ਖਤਮ ਹੋ ਜਾਣਾ, ਇਹ ਇੰਨਾ ਨਹੀਂ, ਇਹ ਜ਼ਿਆਦਾ ਕੰਮ ਆ। ਉਹਨੇ ਜਾਣਾ ਸੀ ਇੱਥੇ, ਮੈਨੂੰ ਪਤਾ ਸੀ। ਤੇ ਝਬਾਲ ਦਾ ਕਰ ਉਹਨੇ 200 ਦਾ ਖਾ ਲਿਆ ਝਬਾਲ ਦਾ ਘਰੇ। ਤੇ ਹੁਣ ਅਸੀਂ ਭਜਾ ਭਜੂ ਕੇ ਲਿਆਏ ਮੋਟਰਸਾਈਕਲ ਤੇ ਰੀਲਾਂ ਰੂਲਾਂ ਬਣ ਗਈਆਂ। ਤੇ ਇੱਥੇ ਕਰਦੇ ਹਾਂ ਵਲੌਗ the and. ਜੇ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਓ।